ਰੋਡ ਤੱਕ।
ਸਤਿਗੁਰੂ ਦੇਵ ਮਹਾਰਾਜ ਕੀ।
ਵੀਰ ਬਜਰੰਗੇ।
ਤੋਂ ਬਾਈ ਸਾਲ ਪਹਿਲੇ ਮੇਰੇ ਪਾਪਾ ਦੀ ਡੈਥ ਹੋਈ ਸੀ। ਉਹ ਬੀਜੇਪੀ ਪਾਰਟੀ ਵਿੱਚ ਸੀ, ਇੱਕ ਤਰ੍ਹਾਂ ਦੇ ਮੰਤਰੀ ਸੀ। ਉਹਨਾਂ ਦਾ ਇੱਕ ਸੁਪਨਾ ਸੀ ਮੇਰੇ ਘਰ ਵਿੱਚੋਂ ਮੇਰੀ ਇੱਕ ਧੀ ਕੌਂਸਲਰ ਬਣੇ, ਪਰ ਅੱਜ ਮੈਂ ਕੌਂਸਲਰ ਬਣ ਗਈ ਹਾਂ। ਅੱਜ ਸਭ ਤੋਂ ਜ਼ਿਆਦਾ ਮੇਰੇ ਉਹ ਬੈਠੇ ਉੱਪਰ ਮੇਰਾ ਪਿਓ।
ਲੀਡ ਦਾ ਮੈਂ ਜ਼ਿਆਦਾ ਤਾਂ ਧਿਆਨ ਨਹੀਂ ਮੈਨੂੰ ਰਿਹਾ, ਰਸ਼ ਇੰਨਾ ਹੋ ਗਿਆ, ਸਾਰਿਆਂ ਨੇ ਖੁਸ਼ੀ ਇੰਨੀ ਮਨਾਈ ਭਾਜੀ। ਮੇਰੇ ਖਿਆਲ ਲਗਭਗ ਕੋਈ ਦੋ ਸੌ ਅੱਸੀ ਜਾਂ ਤਿੰਨ ਸੌ ਦੇ ਕਰੀਬ ਲੀਡ ਆਈ ਹੈ ਤੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ ਪਿੰਡ ਵਾਸੀਆਂ ਨੇ, ਤੇ ਜਿੰਨਾ ਹੀ ਜ਼ਿਆਦਾ ਪਿਆਰ ਪਿੰਡ ਵਾਸੀਆਂ ਨੇ ਦਿੱਤਾ, ਅਸੀਂ ਉਨੀ ਹੀ ਜ਼ਿਆਦਾ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸੇ ਦਾ ਕੋਈ ਸਾਡੇ ਸਿਰ ਲਾਂਭਾ ਨਾ ਰਹੇ। ਤੇ ਮੇਰੀ ਕੋਸ਼ਿਸ਼ ਇਹ ਵੀ ਰਹੇਗੀ, ਹੁਣ ਮੈਂ ਸਾਰੇ ਬੈਠੇ ਨੇ ਮੇਰੇ ਭੈਣ ਭਰਾ, ਵੀ ਅਸੀਂ ਇੱਕ ਆਫਿਸ ਖੋਲੀਏ ਤੇ ਉੱਥੇ ਸਾਰਾ ਦਿਨ ਕਿਸੇ ਦਾ ਕੋਈ ਕੰਮ ਹੋਵੇ, ਕੋਈ ਮੁੜ ਨਾ ਪਾਏ, ਕਿਸੇ ਵੀ ਕਿਸਮ ਦਾ ਕੋਈ ਦਿੱਕਤ ਪਰੇਸ਼ਾਨੀ ਨਾ ਆਏ ਪਿੰਡ ਵਾਸੀਆਂ ਨੂੰ, ਕਿਉਂਕਿ ਮੇਰਾ ਵਾਰਡ ਹੈ ਜਿਹੜਾ ਬਾਕੀ ਵਾਰਡਾਂ ਨਾਲੋਂ ਡਬਲ ਵਾਰਡ ਹੈ ਤੇ ਸੰਗਤ ਵੀ ਜ਼ਿਆਦਾ ਹੈ, ਤੇ ਜਿੰਨੇ ਪਿਆਰ ਨਾਲ ਮੈਨੂੰ ਇਹਨਾਂ ਨੇ ਨਿਮਾਣਿਆ, ਪਿਆਰ ਦਿੱਤਾ, ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਾਂਗੇ। ਦੋਨੇ ਮੀਆਂ ਬੀਬੀ ਮਿਹਨਤ ਕਰਕੇ ਅਸੀਂ ਅੱਛੇ ਕੰਮ ਕਰਾਂਗੇ।
ਅੱਜ ਪਿੰਡ ਵਾਸੀ ਸਾਰੇ ਮੌਜੂਦ ਹੈ, ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਬਾਰੇ ਮੇਰੇ ਕੋਲ ਤਾਂ ਲਫ਼ਜ਼ ਹੀ ਹੈ ਨਹੀਂ ਮੇਰੇ ਕੋਲ।
ਤੇ ਹੁਣ ਫਿਰ ਜਿਸ ਤਰ੍ਹਾਂ ਤੁਸੀਂ ਪਹਿਲਾਂ ਪਹਿਲਾਂ ਵਾਅਦਾ ਵੀ ਕੀਤਾ ਸੀਗਾ ਵੀ ਕੰਮਾਂ ਕਾਰਾਂ ਨੂੰ ਲੈ ਕੇ ਚੱਲੋਗੇ, ਤਾਂ ਹੁਣ ਕੀ ਕਰੋਗੇ? ਪਹਿਲਾਂ ਜਿਸ ਤਰ੍ਹਾਂ ਹੁਣ ਕੌਂਸਲਰ ਬਣ ਚੁੱਕੇ ਹੋ, ਕਿੰਨੀ ਵਾਰ ਜਿਹੜੇ ਕੌਂਸਲਰ ਬਣੇ ਹੋ?
ਤੀਸਰੀ ਵਾਰ ਬਣਾਇਆ ਜੀ ਮੈਨੂੰ ਪਿੰਡ ਵਾਸੀਆਂ ਨੇ ਬੜਾ ਹੀ ਪਿਆਰ ਦੇ ਕੇ, ਕਿਉਂਕਿ ਵਿਰੋਧੀ ਪਾਰਟੀਆਂ ਦਾ ਜ਼ੋਰ ਹੀ ਇੰਨਾ ਲੱਗਿਆ ਹੋਇਆ ਸੀਗਾ ਇੱਕ ਪਾਸੇ, ਸਮਝ ਮੈਂ ਹੁਣ ਕੁਝ ਕਹਿ ਨਹੀਂ ਸਕਦਾ।
ਅੱਜ ਕਿਸ ਤਰ੍ਹਾਂ ਦਾ ਰਿਹਾ
ਤੇ ਪਿੰਡ ਵਾਲਿਆਂ ਦਾ ਇੰਨਾ ਹੀ ਜ਼ਿਆਦਾ ਪਿਆਰ ਸੀਗਾ, ਉਹਨਾਂ ਨੇ ਮੈਨੂੰ ਮਾਣ ਬਖਸ਼ਿਆ ਤੇ ਲਾਜ ਬਚਾਈ ਮੇਰੀ, ਸਮਝ ਲਓ।
ਹੋਈ ਵੋਟਿੰਗ ਅੱਜ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ?
ਦੇਖੋ, VOTING ਬੜੇ ਅੱਛੇ ਤਰੀਕੇ ਨਾਲ ਹੋਈ ਸਾਡੀ, ਕੋਈ ਕਿਸੇ ਨਾਲ ਧੱਕਾ ਨਹੀਂ ਬਿਲਕੁਲ। ਇੱਕ ਵੋਟ ਦਾ ਵੀ ਕੋਈ ਕਹਿ ਨਹੀਂ ਸਕਦਾ ਵੀ ਇੱਕ ਵੋਟ ਵੀ ਕਿਸੇ ਨੇ ਕੋਈ ਅ, ਜਾਲੀ ਪਾਈ ਹੈ ਜਾਂ ਕੋਈ ਧੱਕੇ ਨਾਲ ਪਾਈ ਹੈ, ਬਿਲਕੁਲ ਵੀ। ਬੜੇ ਹੀ ਪਿਆਰ ਨਾਲ, ਸੰਦੀਪ ਸਾਡਾ ਛੋਟਾ ਭਰਾ ਸੀ ਤੇ ਉਹ ਵੀ ਸਤਿਕਾਰਯੋਗ ਹੀ ਹੈ, ਮਤਲਬ ਬੜੇ ਪਿਆਰ ਨਾਲ ਸਾਡੀ VOTING ਹੋਈ ਹੈ।
ਹਾਂਜੀ ਕੌਂਸਲਰ ਸਾਹਿਬ, ਹੁਣ ਕੌਂਸਲਰ ਬਣ ਚੁੱਕੇ ਹੋ ਅੱਜ ਤੇ ਕੀ ਕਹੋਗੇ?
ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈਗੇ, ਮੈਂ ਕੁਛ ਨਹੀਂ। ਇੰਨਾ ਇੰਨਾ ਪਿਆਰ ਦਿੱਤਾ ਅਨੰਦਪੁਰ ਵਾਸੀਆਂ ਨੇ, ਤੁਸੀਂ ਦੇਖ ਹੀ ਰਹੇ ਹੋ। ਇੱਕ ਤਰ੍ਹਾਂ ਦੀ ਬਾਜੀ ਸੀ ਜਿਹੜੀ ਇਹਨਾਂ ਨੇ ਜਿਤਾਤੀ ਮੈਨੂੰ। ਪਹਿਲੇ ਦੋ ਵਾਰੀ ਇਹ ਕੌਂਸਲਰ ਰਹੇ ਨੇ, ਹੁਣ ਤੀਜੀ ਵਾਰੀ ਮੈਂ ਬਣ ਗਈ ਹਾਂ। ਜਿੰਨਾ ਇਹਨਾਂ ਨੇ ਕੰਮ ਕੀਤਾ, ਮੈਂ ਕੋਸ਼ਿਸ਼ ਕਰਾਂਗੀ ਇਹਨਾਂ ਤੋਂ ਜ਼ਿਆਦਾ ਵੱਧ ਕੇ ਸਾਰਿਆਂ ਦੀ ਸੇਵਾ ਕਰਾਂਗੀ।